ਮੈਨੂੰ ਤੁਸੀਂ ਅੱਜ ਦੇ ਇਸ ਬੜੇ ਇੰਪੋਰਟੈਂਟ ਮੁੱਦੇ ਤੇ ਬੋਲਣ ਦਾ ਮੌਕਾ ਦਿੱਤਾ। ਬੀਬੀ ਜੀ ਦੀਆਂ ਗੱਲਾਂ ਸੁਣ ਕੇ ਉਹੀ ਕਹਾਣੀ ਮੇਰੀ ਆਪਦੀ ਅੱਜ। ਮੈਂ ਪਿੱਛੇ ਬੈਠਾ ਮਾਨ ਸਾਹਿਬ ਨਾਲ ਗੱਲ ਕਰ ਰਿਹਾ ਸੀ ਕਿ ਮਾਨ ਸਾਹਿਬ, ਜੋ ਤੁਸੀਂ ਇਹ ਲੜਾਈ ਲੜ ਰਹੇ ਹੋ ਪਾਣੀਆਂ ਦੀ, ਪੰਜਾਬ ਵਾਸਤੇ ਲੜ ਰਹੇ ਹੋ। ਹੋ ਸਕਦਾ ਤੁਹਾਡਾ ਇਹਦੇ 'ਚ ਕੋਈ ਆਪਦਾ ਇੰਟਰਸਟ ਨਾ ਹੋਵੇ, ਸਾਡੀ ਲੜਾਈ ਆ, ਸਾਡੇ ਵਾਸਤੇ ਲੜਾਈ ਆ। ਔਰ ਮੈਂ ਸਾਖਸ਼ਾਤ ਤੁਹਾਡੇ ਸਾਹਮਣੇ ਇੱਕ ਗਵਾਹ ਖੜ੍ਹਾ ਜੀ ਇਸ ਚੀਜ਼ ਦਾ। ਜਿਵੇਂ ਮੈਥੋਂ ਪਹਿਲਾਂ ਬੋਲਦੇ ਬੀਬੀ ਜੀ ਨੇ ਦੱਸਿਆ, ਮੈਂ ਮਾਨ ਸਾਹਿਬ ਨੂੰ ਵੀ ਦੱਸਿਆ, ਮੈਂ ਕੱਲਾ ਜਾ ਕੇ ਧੰਨਵਾਦ ਕਰਕੇ ਆਇਆ ਕਿ 40 ਸਾਲਾਂ ਬਾਅਦ ਮੇਰੇ ਆਪਦੇ ਮੋਗੇ ਦੇ ਵਿੱਚ ਪਾਣੀ ਹੁਣ ਪਿਆ ਸਰ। ਔਰ ਮੈਂ ਧੰਨਵਾਦੀ ਹਾਂ ਮਾਨ ਸਾਹਿਬ ਦਾ ਆਪਦੇ ਦਿਲ ਦੀਆਂ ਗਹਿਰਾਈਆਂ ਚੋਂ, ਮੈਂ ਧੰਨਵਾਦੀ ਹਾਂ ਗੋਇਲ ਸਾਹਿਬ ਦਾ, ਔਰ ਮੈਂ ਧੰਨਵਾਦੀ ਹਾਂ ਖੁੱਡੀਆਂ ਸਾਹਿਬ ਦਾ। ਖੁੱਡੀਆਂ ਸਾਹਿਬ ਨੇ ਤਾਂ ਆਸ ਮੁਕਾਤੀ ਸੀ ਜੀ। ਨਹੀਂ ਸਰ, ਆਸ ਮੁਕਾਤੀ ਸੀ। ਇਹ ਤਾਂ ਉਸ ਸੂਏ ਦੇ ਵਿੱਚੋਂ ਪਾਣੀ ਲਾਉਣੋਂ ਹਟ ਗਏ ਸੀ। ਤੇ ਐਤਕੀਂ ਜਦੋਂ ਪਾਣੀ ਆਇਆ, ਹੁਣ ਇਹਨਾਂ ਨੂੰ ਸਮਝ ਨਹੀਂ ਆ ਰਹੀ ਸੀ ਵੀ ਇਹਦਾ ਕਰੀਏ ਕੀ ਯਾਰ, ਇੰਨਾ ਆ ਗਿਆ। ਇਹ ਸਭ ਇਹਨਾਂ ਦੀ ਦੇਣ ਆ ਜੀ। ਸੋ ਇਹ ਲੜਾਈ ਮਾਨ ਸਾਹਿਬ ਤੁਹਾਡੀ ਆਪਦੀ ਨਹੀਂ ਜੀ, ਇਹ ਸਾਡੀ ਸਾਰਿਆਂ ਦੀ ਲੜਾਈ ਆ, ਪੂਰੇ ਪੰਜਾਬ ਦੀ ਲੜਾਈ ਆ ਜੀ। ਤੁਸੀਂ ਉਹਨਾਂ ਵਾਸਤੇ ਲੜ ਰਹੇ ਹੋ। ਤੁਸੀਂ ਅੱਗੇ ਲੱਗੋ, ਤਕੜੇ ਹੋ ਕੇ ਸਾਡੀ ਲੜਾਈ ਲੜੋ, ਅਸੀਂ ਤੁਹਾਡੀ ਪਿੱਠ ਤੇ ਖੜਾਂਗੇ ਜੀ। ਕੋਈ ਵੀ ਤੁਹਾਡੇ ਤੇ ਆਫਤ ਆਈ, ਅਸੀਂ ਅੱਗੇ ਹੋ ਕੇ ਝੇਲਾਂਗੇ ਜੀ। ਤੇ ਮਾਨ ਸਾਹਿਬ, ਜੋ ਮੇਰੇ ਹਲਕੇ ਚੋਂ ਤੁਹਾਡੀ ਬਦੌਲਤ ਉੱਥੇ ਆਪਾਂ ਨੂੰ ਬਹੁਮਤ ਮਿਲੀ ਆ, ਮਾਨ ਸਾਹਿਬ, ਸਾਡਾ ਇਲਾਕਾ ਬਿਲਕੁਲ ਟੇਲਾਂ ਤੇ ਆ। ਉੱਥੋਂ ਦੇ ਖਾਲ ਬਿਲਕੁਲ ਟੁੱਟ ਚੁੱਕੇ ਸੀ, ਉੱਥੋਂ ਦੀਆਂ ਕੱਸੀਆਂ ਬਿਲਕੁਲ ਖਤਮ ਹੋ ਚੁੱਕੀਆਂ ਸੀ। ਔਰ ਮੈਥੋਂ ਪਹਿਲਾਂ ਬੀਬੀ ਜੀ ਨੇ ਬੋਲਦੇ ਕਿਹਾ, ਰੋਜ਼ ਇਹ ਤੁਸੀਂ ਵੀਡੀਓਜ਼ ਦੇਖਦੇ ਹੋਵੋਗੇ ਕਿ ਅੱਜ ਖਾਲ ਟੁੱਟ ਗਏ, ਅੱਜ ਕੱਸੀਆਂ ਟੁੱਟ ਗਈਆਂ, ਅੱਜ ਆਹ ਹੋ ਗਿਆ, ਅੱਜ ਆਹ ਹੋ ਗਿਆ। ਕਦੇ ਸਰ ਟੇਲਾਂ ਵਾਲਿਆਂ ਦੇ ਪਾਣੀ ਨਹੀਂ ਲੱਗਿਆ ਸੀ। ਔਰ ਅੱਜ ਮੈਂ ਬੜੇ ਮਾਣ ਨਾਲ ਇਹ ਗੱਲ ਕਹਿ ਸਕਦਾ ਸਰ ਕਿ ਤੁਹਾਡੀ ਸਰਕਾਰ ਦੇ ਹੁੰਦੇ ਅੱਜ ਸਾਡਾ ਕੋਈ ਇੱਕ ਕਿੱਲਾ ਵੀ ਬਰਾਨੀ ਨਹੀਂ ਰਿਹਾ, ਹਰ ਖੇਤ ਦੇ ਵਿੱਚ ਪਾਣੀ ਪਹੁੰਚਿਆ। ਤੇ ਜਿਹੜੀ ਕੋਈ ਕਸਰ ਰਹਿ ਗਈ ਸਰ, ਉਹ ਵੀ ਮੈਂ ਤੁਹਾਡਾ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਦਾ ਕਿ ਜਿਹੜੀ ਤੁਸੀਂ ਮਾਲਵਾ ਨਹਿਰ ਦਾ ਆਗਾਜ਼ ਕੀਤਾ, ਉਹ ਜਿਹੜਾ ਆਸੇ-ਪਾਸੇ ਵਾਲਾ ਕੋਈ ਸਾਡਾ ਰਕਬਾ ਰਹਿ ਗਿਆ, ਉਹ ਵੀ ਮੇਰੀ ਤੁਹਾਨੂੰ ਹੱਥ ਬੰਨ੍ਹ ਕੇ ਸਰ ਬੇਨਤੀ ਆ ਕਿ ਪ੍ਰੈਸ਼ਰ ਪੰਪ ਲਾ ਕੇ ਸਰ ਉਹਨਾਂ ਨੂੰ ਵੀ ਪੂਰਾ ਕਰ ਦਿਓ, ਕਿਉਂਕਿ ਅੱਜ ਤੱਕ ਇਹ ਬੀੜਾ ਕਿਸੇ ਨੇ ਚੱਕਿਆ ਨਹੀਂ। ਇਹ ਸਿਹਰਾ ਮਾਨ ਸਰਕਾਰ ਨੂੰ ਜਾਂਦਾ। ਇਹ ਕੰਮ ਤੁਸੀਂ ਕਰ ਸਕਦੇ ਹੋ, ਇੱਕ ਜ਼ਿਮੀਂਦਾਰ ਦਾ ਪੁੱਤ ਕਰ ਸਕਦਾ, ਜਿਨ੍ਹਾਂ ਨੇ ਨੱਕੇ ਮੋੜੇ ਆ, ਜਿਵੇਂ ਪਹਿਲਾਂ ਆਪਣਾ ਬੋਲਦੇ ਤੁਸੀਂ ਦੱਸਿਆ। ਸੋ ਮੈਂ ਬਹੁਤੀਆਂ ਗੱਲਾਂ ਨਾ ਕਰਦਾ ਹੋਇਆ, ਕਿਉਂਕਿ ਇਸ ਪਾਣੀ ਦੇ ਮੁੱਦੇ ਤੇ ਸਾਰਿਆਂ ਨੇ ਬੜੇ ਇੱਕ ਇੱਕ ਗੱਲ ਵਿਸਤਾਰ ਸਹਿਤ ਦੱਸੀ ਆ, ਪਰ ਇੱਕ ਗੱਲ ਮੈਂ ਜ਼ਰੂਰ ਸਪੀਕਰ ਸਾਹਿਬ ਨੂੰ ਪੁੱਛੂੰਗਾ। ਇੱਧਰ ਸਾਡੇ ਭਰਾ ਵਿਪਕਸ਼ ਵਾਲੇ ਬੈਠੇ ਆ, ਸਾਡੀ ਤਾਂ ਹਜੇ ਸੈਂਟਰ 'ਚ ਵਾਰੀ ਨਹੀਂ ਆਈ। ਕਦੇ ਬੀਜੇਪੀ ਵਾਲੇ ਆ ਜਾਂਦੇ ਆ, ਕਦੇ ਕਾਂਗਰਸ ਵਾਲੇ ਆ ਜਾਂਦੇ ਆ। ਜਿਹੜਾ ਉਸ ਕੁਰਸੀ ਤੇ ਸਰ ਬਹਿ ਜਾਂਦਾ, ਉਹ ਪਤਾ ਨਹੀਂ ਕਿਹੜੀ ਗਿੱਦੜ ਸਿੰਗੀ ਸੁੰਘ ਕੇ ਜਾਂਦਾ, ਆਪਣੇ ਨਾਲ ਹੀ ਖਹਿਣ ਲੱਗ ਜਾਂਦਾ ਜਾ ਕੇ। ਪਤਾ ਨਹੀਂ ਆਪਣੀ ਕੀ ਦੁਸ਼ਮਣੀ ਆ ਦਿੱਲੀ ਦੀ ਗੱਦੀ ਨਾਲ। ਕਦੇ ਪੰਜਾਬ ਨੂੰ ਅੱਜ ਤੱਕ ਉਸ ਦਿੱਲੀ ਦੇ ਘਰੋਂ ਇਨਸਾਫ ਨਹੀਂ ਮਿਲਿਆ। 55-56 ਸਾਲ ਦੇ ਕਰੀਬ ਮੈਨੂੰ ਦੇਖਦੇ ਨੂੰ ਹੋ ਗਏ। ਆਪਾਂ ਤਾਂ ਉਹਨਾਂ ਨਾਲ ਲੜੀ ਜਾਂਦੇ ਆ, ਲੜੀ ਜਾਂਦੇ ਆ, ਉਹਦੇ ਲੜੀ ਜਾਂਦੇ ਆ, ਧੱਕਾ ਕਰਤਾ, ਧੱਕਾ ਕਰਤਾ। ਮੈਂ ਇੱਕ ਇਹ ਬੇਨਤੀ ਕਰਦਾ, ਸਾਰੇ ਜਣੇ ਰਲ ਕੇ ਕੋਈ ਹਵਨ ਹੀ ਕਰਾ ਲਈਏ, ਜੇ ਸਿੱਧੇ ਹੋ ਜਾਣ ਉਹ, ਸ਼ਾਇਦ ਕੋਈ ਆਪਣੀ ਗੱਲ ਬਣ ਜੇ। ਊਂ ਤਾਂ ਕੁਝ ਦਿੰਦੇ ਨਹੀਂ ਆਪਾਂ ਨੂੰ ਜੀ ਉਹ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ, ਔਰ ਸਭ ਤੋਂ ਵੱਡਾ ਧੰਨਵਾਦ ਆਪਣੇ ਵਿਪਕਸ਼ ਦਾ ਕਿ ਜਿਨ੍ਹਾਂ ਨੇ ਸਾਡੇ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ ਦੀ ਸੋਚ ਦੇ ਨਾਲ ਆਪਦੀ ਸੋਚ ਮਿਲਾ ਕੇ ਉਹਨਾਂ ਦਾ ਸਹਿਯੋਗ ਦਿੱਤਾ ਔਰ ਉਹ ਤਕੜੇ ਹੋ ਕੇ ਆਪਣੀ ਲੜਾਈ ਲੜ ਸਕਣ। ਸੋ ਤੁਹਾਡਾ ਵੀ ਸਾਰਿਆਂ ਦਾ ਧੰਨਵਾਦ, ਸਪੀਕਰ ਸਾਹਿਬ ਦਾ ਵੀ ਆਪਦੇ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਮੈਨੂੰ ਪਹਿਲੀ ਵਾਰ ਦੇ ਐਮਐਲਏ ਨੂੰ ਇੰਨਾ ਸਮਾਂ ਦੇ ਕੇ ਨਵਾਜਿਆ ਜੀ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਮੈਨੂੰ ਤੁਸੀਂ ਅੱਜ ਦੇ ਇਸ ਬੜੇ ਇੰਪੋਰਟੈਂਟ ਮੁੱਦੇ ਤੇ ਬੋਲਣ ਦਾ ਮੌਕਾ ਦਿੱਤਾ। ਬੀਬੀ ਜੀ ਦੀਆਂ ਗੱਲਾਂ ਸੁਣ ਕੇ ਉਹੀ ਕਹਾਣੀ ਮੇਰੀ ਆਪਦੀ ਅੱਜ। ਮੈਂ ਪਿੱਛੇ ਬੈਠਾ ਮਾਨ ਸਾਹਿਬ ਨਾਲ ਗੱਲ ਕਰ ਰਿਹਾ ਸੀ ਕਿ ਮਾਨ ਸਾਹਿਬ, ਜੋ ਤੁਸੀਂ ਇਹ ਲੜਾਈ ਲੜ ਰਹੇ ਹੋ ਪਾਣੀਆਂ ਦੀ, ਪੰਜਾਬ ਵਾਸਤੇ ਲੜ ਰਹੇ ਹੋ। ਹੋ ਸਕਦਾ ਤੁਹਾਡਾ ਇਹਦੇ 'ਚ ਕੋਈ ਆਪਦਾ ਇੰਟਰਸਟ ਨਾ ਹੋਵੇ, ਸਾਡੀ ਲੜਾਈ ਆ, ਸਾਡੇ ਵਾਸਤੇ ਲੜਾਈ ਆ। ਔਰ ਮੈਂ ਸਾਖਸ਼ਾਤ ਤੁਹਾਡੇ ਸਾਹਮਣੇ ਇੱਕ ਗਵਾਹ ਖੜ੍ਹਾ ਜੀ ਇਸ ਚੀਜ਼ ਦਾ। ਜਿਵੇਂ ਮੈਥੋਂ ਪਹਿਲਾਂ ਬੋਲਦੇ ਬੀਬੀ ਜੀ ਨੇ ਦੱਸਿਆ, ਮੈਂ ਮਾਨ ਸਾਹਿਬ ਨੂੰ ਵੀ ਦੱਸਿਆ, ਮੈਂ ਕੱਲਾ ਜਾ ਕੇ ਧੰਨਵਾਦ ਕਰਕੇ ਆਇਆ ਕਿ 40 ਸਾਲਾਂ ਬਾਅਦ ਮੇਰੇ ਆਪਦੇ ਮੋਘੇ ਦੇ ਵਿੱਚ ਪਾਣੀ ਹੁਣ ਪਿਆ ਸਰ। ਔਰ ਮੈਂ ਧੰਨਵਾਦੀ ਹਾਂ ਮਾਨ ਸਾਹਿਬ ਦਾ ਆਪਦੇ ਦਿਲ ਦੀਆਂ ਗਹਿਰਾਈਆਂ ਚੋਂ, ਮੈਂ ਧੰਨਵਾਦੀ ਹਾਂ ਗੋਇਲ ਸਾਹਿਬ ਦਾ, ਔਰ ਮੈਂ ਧੰਨਵਾਦੀ ਹਾਂ ਖੁੱਡੀਆਂ ਸਾਹਿਬ ਦਾ। ਖੁੱਡੀਆਂ ਸਾਹਿਬ ਨੇ ਤਾਂ ਆਸ ਮੁਕਾਤੀ ਸੀ ਜੀ। ਨਹੀਂ ਸਰ, ਆਸ ਮੁਕਾਤੀ ਸੀ। ਇਹ ਤਾਂ ਉਸ ਸੂਏ ਦੇ ਵਿੱਚੋਂ ਪਾਣੀ ਲਾਉਣੋਂ ਹਟ ਗਏ ਸੀ। ਤੇ ਐਤਕੀਂ ਜਦੋਂ ਪਾਣੀ ਆਇਆ, ਹੁਣ ਇਹਨਾਂ ਨੂੰ ਸਮਝ ਨਹੀਂ ਆ ਰਹੀ ਸੀ ਵੀ ਇਹਦਾ ਕਰੀਏ ਕੀ ਯਾਰ, ਇੰਨਾ ਆ ਗਿਆ। ਇਹ ਸਭ ਇਹਨਾਂ ਦੀ ਦੇਣ ਆ ਜੀ। ਸੋ ਇਹ ਲੜਾਈ ਮਾਨ ਸਾਹਿਬ ਤੁਹਾਡੀ ਆਪਦੀ ਨਹੀਂ ਜੀ, ਇਹ ਸਾਡੀ ਸਾਰਿਆਂ ਦੀ ਲੜਾਈ ਆ, ਪੂਰੇ ਪੰਜਾਬ ਦੀ ਲੜਾਈ ਆ ਜੀ। ਤੁਸੀਂ ਉਹਨਾਂ ਵਾਸਤੇ ਲੜ ਰਹੇ ਹੋ। ਤੁਸੀਂ ਅੱਗੇ ਲੱਗੋ, ਤਕੜੇ ਹੋ ਕੇ ਸਾਡੀ ਲੜਾਈ ਲੜੋ, ਅਸੀਂ ਤੁਹਾਡੀ ਪਿੱਠ ਤੇ ਖੜਾਂਗੇ ਜੀ। ਕੋਈ ਵੀ ਤੁਹਾਡੇ ਤੇ ਆਫਤ ਆਈ, ਅਸੀਂ ਅੱਗੇ ਹੋ ਕੇ ਝੇਲਾਂਗੇ ਜੀ। ਤੇ ਮਾਨ ਸਾਹਿਬ, ਜੋ ਮੇਰੇ ਹਲਕੇ ਚੋਂ ਤੁਹਾਡੀ ਬਦੌਲਤ ਉੱਥੇ ਆਪਾਂ ਨੂੰ ਬਹੁਮਤ ਮਿਲੀ ਆ, ਮਾਨ ਸਾਹਿਬ, ਸਾਡਾ ਇਲਾਕਾ ਬਿਲਕੁਲ ਟੇਲਾਂ ਤੇ ਆ। ਉੱਥੋਂ ਦੇ ਖਾਲ ਬਿਲਕੁਲ ਟੁੱਟ ਚੁੱਕੇ ਸੀ, ਉੱਥੋਂ ਦੀਆਂ ਕੱਸੀਆਂ ਬਿਲਕੁਲ ਖਤਮ ਹੋ ਚੁੱਕੀਆਂ ਸੀ। ਔਰ ਮੈਥੋਂ ਪਹਿਲਾਂ ਬੀਬੀ ਜੀ ਨੇ ਬੋਲਦੇ ਕਿਹਾ, ਰੋਜ਼ ਇਹ ਤੁਸੀਂ ਵੀਡੀਓਜ਼ ਦੇਖਦੇ ਹੋਵੋਗੇ ਕਿ ਅੱਜ ਖਾਲ ਟੁੱਟ ਗਏ, ਅੱਜ ਕੱਸੀਆਂ ਟੁੱਟ ਗਈਆਂ, ਅੱਜ ਆਹ ਹੋ ਗਿਆ, ਅੱਜ ਆਹ ਹੋ ਗਿਆ। ਕਦੇ ਸਰ ਟੇਲਾਂ ਵਾਲਿਆਂ ਦੇ ਪਾਣੀ ਨਹੀਂ ਲੱਗਿਆ ਸੀ। ਔਰ ਅੱਜ ਮੈਂ ਬੜੇ ਮਾਣ ਨਾਲ ਇਹ ਗੱਲ ਕਹਿ ਸਕਦਾ ਸਰ ਕਿ ਤੁਹਾਡੀ ਸਰਕਾਰ ਦੇ ਹੁੰਦੇ ਅੱਜ ਸਾਡਾ ਕੋਈ ਇੱਕ ਕਿੱਲਾ ਵੀ ਬਰਾਨੀ ਨਹੀਂ ਰਿਹਾ, ਹਰ ਖੇਤ ਦੇ ਵਿੱਚ ਪਾਣੀ ਪਹੁੰਚਿਆ। ਤੇ ਜਿਹੜੀ ਕੋਈ ਕਸਰ ਰਹਿ ਗਈ ਸਰ, ਉਹ ਵੀ ਮੈਂ ਤੁਹਾਡਾ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਦਾ ਕਿ ਜਿਹੜੀ ਤੁਸੀਂ ਮਾਲਵਾ ਨਹਿਰ ਦਾ ਆਗਾਜ਼ ਕੀਤਾ, ਉਹ ਜਿਹੜਾ ਆਸੇ-ਪਾਸੇ ਵਾਲਾ ਕੋਈ ਸਾਡਾ ਰਕਬਾ ਰਹਿ ਗਿਆ, ਉਹ ਵੀ ਮੇਰੀ ਤੁਹਾਨੂੰ ਹੱਥ ਬੰਨ੍ਹ ਕੇ ਸਰ ਬੇਨਤੀ ਆ ਕਿ ਪ੍ਰੈਸ਼ਰ ਪੰਪ ਲਾ ਕੇ ਸਰ ਉਹਨਾਂ ਨੂੰ ਵੀ ਪੂਰਾ ਕਰ ਦਿਓ, ਕਿਉਂਕਿ ਅੱਜ ਤੱਕ ਇਹ ਬੀੜਾ ਕਿਸੇ ਨੇ ਚੱਕਿਆ ਨਹੀਂ। ਇਹ ਸਿਹਰਾ ਮਾਨ ਸਰਕਾਰ ਨੂੰ ਜਾਂਦਾ। ਇਹ ਕੰਮ ਤੁਸੀਂ ਕਰ ਸਕਦੇ ਹੋ, ਇੱਕ ਜ਼ਿਮੀਂਦਾਰ ਦਾ ਪੁੱਤ ਕਰ ਸਕਦਾ, ਜਿਨ੍ਹਾਂ ਨੇ ਨੱਕੇ ਮੋੜੇ ਆ, ਜਿਵੇਂ ਪਹਿਲਾਂ ਆਪਣਾ ਬੋਲਦੇ ਤੁਸੀਂ ਦੱਸਿਆ। ਸੋ ਮੈਂ ਬਹੁਤੀਆਂ ਗੱਲਾਂ ਨਾ ਕਰਦਾ ਹੋਇਆ, ਕਿਉਂਕਿ ਇਸ ਪਾਣੀ ਦੇ ਮੁੱਦੇ ਤੇ ਸਾਰਿਆਂ ਨੇ ਬੜੇ ਇੱਕ ਇੱਕ ਗੱਲ ਵਿਸਤਾਰ ਸਹਿਤ ਦੱਸੀ ਆ, ਪਰ ਇੱਕ ਗੱਲ ਮੈਂ ਜ਼ਰੂਰ ਸਪੀਕਰ ਸਾਹਿਬ ਨੂੰ ਪੁੱਛੂੰਗਾ। ਇੱਧਰ ਸਾਡੇ ਭਰਾ ਵਿਪਕਸ਼ ਵਾਲੇ ਬੈਠੇ ਆ, ਸਾਡੀ ਤਾਂ ਹਜੇ ਸੈਂਟਰ 'ਚ ਵਾਰੀ ਨਹੀਂ ਆਈ। ਕਦੇ ਬੀਜੇਪੀ ਵਾਲੇ ਆ ਜਾਂਦੇ ਆ, ਕਦੇ ਕਾਂਗਰਸ ਵਾਲੇ ਆ ਜਾਂਦੇ ਆ। ਜਿਹੜਾ ਉਸ ਕੁਰਸੀ ਤੇ ਸਰ ਬਹਿ ਜਾਂਦਾ, ਉਹ ਪਤਾ ਨਹੀਂ ਕਿਹੜੀ ਗਿੱਦੜ ਸਿੰਗੀ ਸੁੰਘ ਕੇ ਜਾਂਦਾ, ਆਪਣੇ ਨਾਲ ਹੀ ਖਹਿਣ ਲੱਗ ਜਾਂਦਾ ਜਾ ਕੇ। ਪਤਾ ਨਹੀਂ ਆਪਣੀ ਕੀ ਦੁਸ਼ਮਣੀ ਆ ਦਿੱਲੀ ਦੀ ਗੱਦੀ ਨਾਲ। ਕਦੇ ਪੰਜਾਬ ਨੂੰ ਅੱਜ ਤੱਕ ਉਸ ਦਿੱਲੀ ਦੇ ਘਰੋਂ ਇਨਸਾਫ ਨਹੀਂ ਮਿਲਿਆ। 55-56 ਸਾਲ ਦੇ ਕਰੀਬ ਮੈਨੂੰ ਦੇਖਦੇ ਨੂੰ ਹੋ ਗਏ। ਆਪਾਂ ਤਾਂ ਉਹਨਾਂ ਨਾਲ ਲੜੀ ਜਾਂਦੇ ਆ, ਲੜੀ ਜਾਂਦੇ ਆ, ਉਹਦੇ ਲੜੀ ਜਾਂਦੇ ਆ, ਧੱਕਾ ਕਰਤਾ, ਧੱਕਾ ਕਰਤਾ। ਮੈਂ ਇੱਕ ਇਹ ਬੇਨਤੀ ਕਰਦਾ, ਸਾਰੇ ਜਣੇ ਰਲ ਕੇ ਕੋਈ ਹਵਨ ਹੀ ਕਰਾ ਲਈਏ, ਜੇ ਸਿੱਧੇ ਹੋ ਜਾਣ ਉਹ, ਸ਼ਾਇਦ ਕੋਈ ਆਪਣੀ ਗੱਲ ਬਣ ਜੇ। ਊਂ ਤਾਂ ਕੁਝ ਦਿੰਦੇ ਨਹੀਂ ਆਪਾਂ ਨੂੰ ਜੀ ਉਹ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ, ਔਰ ਸਭ ਤੋਂ ਵੱਡਾ ਧੰਨਵਾਦ ਆਪਣੇ ਵਿਪਕਸ਼ ਦਾ ਕਿ ਜਿਨ੍ਹਾਂ ਨੇ ਸਾਡੇ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ ਦੀ ਸੋਚ ਦੇ ਨਾਲ ਆਪਦੀ ਸੋਚ ਮਿਲਾ ਕੇ ਉਹਨਾਂ ਦਾ ਸਹਿਯੋਗ ਦਿੱਤਾ ਔਰ ਉਹ ਤਗੜੇ ਹੋ ਕੇ ਆਪਣੀ ਲੜਾਈ ਲੜ ਸਕਣ। ਸੋ ਤੁਹਾਡਾ ਵੀ ਸਾਰਿਆਂ ਦਾ ਧੰਨਵਾਦ, ਸਪੀਕਰ ਸਾਹਿਬ ਦਾ ਵੀ ਆਪਦੇ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਮੈਨੂੰ ਪਹਿਲੀ ਵਾਰ ਦੇ ਐਮਐਲਏ ਨੂੰ ਇੰਨਾ ਸਮਾਂ ਦੇ ਕੇ ਨਵਾਜਿਆ ਜੀ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਮੈਨੂੰ ਤੁਸੀਂ ਅੱਜ ਦੇ ਇਸ ਬੜੇ ਇੰਪੋਰਟੈਂਟ ਮੁੱਦੇ ਤੇ ਬੋਲਣ ਦਾ ਮੌਕਾ ਦਿੱਤਾ। ਬੀਬੀ ਜੀ ਦੀਆਂ ਗੱਲਾਂ ਸੁਣ ਕੇ ਉਹੀ ਕਹਾਣੀ ਮੇਰੀ ਆਪਦੀ ਅੱਜ। ਮੈਂ ਪਿੱਛੇ ਬੈਠਾ ਮਾਨ ਸਾਹਿਬ ਨਾਲ ਗੱਲ ਕਰ ਰਿਹਾ ਸੀ ਕਿ ਮਾਨ ਸਾਹਿਬ, ਜੋ ਤੁਸੀਂ ਇਹ ਲੜਾਈ ਲੜ ਰਹੇ ਹੋ ਪਾਣੀਆਂ ਦੀ, ਪੰਜਾਬ ਵਾਸਤੇ ਲੜ ਰਹੇ ਹੋ। ਹੋ ਸਕਦਾ ਤੁਹਾਡਾ ਇਹਦੇ 'ਚ ਕੋਈ ਆਪਦਾ ਇੰਟਰਸਟ ਨਾ ਹੋਵੇ। ਸਾਡੀ ਲੜਾਈ ਆ, ਸਾਡੇ ਵਾਸਤੇ ਲੜਾਈ ਆ। ਔਰ ਮੈਂ ਸਾਕਸ਼ਾਤ ਤੁਹਾਡੇ ਸਾਹਮਣੇ ਇੱਕ ਗਵਾਹ ਖੜ੍ਹਾ ਜੀ ਇਸ ਚੀਜ਼ ਦਾ। ਜਿਵੇਂ ਮੈਥੋਂ ਪਹਿਲਾਂ ਬੋਲਦੇ ਬੀਬੀ ਜੀ ਨੇ ਦੱਸਿਆ, ਮੈਂ ਮਾਨ ਸਾਹਿਬ ਨੂੰ ਵੀ ਦੱਸਿਆ, ਮੈਂ ਕੱਲਾ ਜਾ ਕੇ ਧੰਨਵਾਦ ਕਰਕੇ ਆਇਆ ਕਿ 40 ਸਾਲਾਂ ਬਾਅਦ ਮੇਰੇ ਆਪਦੇ ਮੋਗੇ ਦੇ ਵਿੱਚ ਪਾਣੀ ਹੁਣ ਪਿਆ ਸਰ।
ਔਰ ਮੈਂ ਧੰਨਵਾਦੀ ਹਾਂ ਮਾਨ ਸਾਹਿਬ ਦਾ ਆਪਦੇ ਦਿਲ ਦੀਆਂ ਗਹਿਰਾਈਆਂ ਚੋਂ, ਮੈਂ ਧੰਨਵਾਦੀ ਹਾਂ ਗੋਇਲ ਸਾਹਿਬ ਦਾ, ਔਰ ਮੈਂ ਧੰਨਵਾਦੀ ਹਾਂ ਖੁੱਡੀਆਂ ਸਾਹਿਬ ਦਾ। ਖੁੱਡੀਆਂ ਸਾਹਿਬ ਨੇ ਤਾਂ ਆਸ ਮੁਕਾਤੀ ਸੀ ਜੀ। ਨਹੀਂ ਸਰ, ਆਸ ਮੁਕਾਤੀ ਸੀ। ਇਹ ਤਾਂ ਉਸ ਸੂਏ ਦੇ ਵਿੱਚੋਂ ਪਾਣੀ ਲਾਉਣੋਂ ਹਟ ਗਏ ਸੀ। ਤੇ ਐਤਕੀਂ ਜਦੋਂ ਪਾਣੀ ਆਇਆ, ਹੁਣ ਇਹਨਾਂ ਨੂੰ ਸਮਝ ਨਹੀਂ ਆ ਰਹੀ ਸੀ ਵੀ ਇਹਦਾ ਕਰੀਏ ਕੀ ਯਾਰ, ਇੰਨਾ ਆ ਗਿਆ। ਇਹ ਸਭ ਇਹਨਾਂ ਦੀ ਦੇਣ ਆ ਜੀ। ਸੋ ਇਹ ਲੜਾਈ ਮਾਨ ਸਾਹਿਬ ਤੁਹਾਡੀ ਆਪਦੀ ਨਹੀਂ ਜੀ, ਇਹ ਸਾਡੀ ਸਾਰਿਆਂ ਦੀ ਲੜਾਈ ਆ, ਪੂਰੇ ਪੰਜਾਬ ਦੀ ਲੜਾਈ ਆ ਜੀ। ਤੁਸੀਂ ਉਹਨਾਂ ਵਾਸਤੇ ਲੜ ਰਹੇ ਹੋ, ਤੁਸੀਂ ਅੱਗੇ ਲੱਗੋ, ਤਕੜੇ ਹੋ ਕੇ ਸਾਡੀ ਲੜਾਈ ਲੜੋ, ਅਸੀਂ ਤੁਹਾਡੀ ਪਿੱਠ ਤੇ ਖੜਾਂਗੇ ਜੀ। ਕੋਈ ਵੀ ਤੁਹਾਡੇ ਤੇ ਆਫਤ ਆਈ, ਅਸੀਂ ਅੱਗੇ ਹੋ ਕੇ ਝੇਲਾਂਗੇ ਜੀ। ਤੇ ਮਾਨ ਸਾਹਿਬ, ਜੋ ਮੇਰੇ ਹਲਕੇ ਚੋਂ ਤੁਹਾਡੀ ਬਦੌਲਤ ਉੱਥੇ ਆਪਾਂ ਨੂੰ ਬਹੁਮਤ ਮਿਲੀ ਆ, ਮਾਨ ਸਾਹਿਬ, ਸਾਡਾ ਇਲਾਕਾ ਬਿਲਕੁਲ ਟੇਲਾਂ ਤੇ ਆ। ਉੱਥੋਂ ਦੇ ਖਾਲ ਬਿਲਕੁਲ ਟੁੱਟ ਚੁੱਕੇ ਸੀ, ਉੱਥੋਂ ਦੀਆਂ ਕੱਸੀਆਂ ਬਿਲਕੁਲ ਖਤਮ ਹੋ ਚੁੱਕੀਆਂ ਸੀ। ਔਰ ਮੈਥੋਂ ਪਹਿਲਾਂ ਬੀਬੀ ਜੀ ਨੇ ਬੋਲਦੇ ਕਿਹਾ, ਰੋਜ਼ ਇਹ ਤੁਸੀਂ ਵੀਡੀਓਜ਼ ਦੇਖਦੇ ਹੋਵੋਗੇ ਕਿ ਅੱਜ ਖਾਲ ਟੁੱਟ ਗਏ, ਅੱਜ ਕੱਸੀਆਂ ਟੁੱਟ ਗਈਆਂ, ਅੱਜ ਆਹ ਹੋ ਗਿਆ, ਅੱਜ ਆਹ ਹੋ ਗਿਆ। ਕਦੇ ਸਰ ਟੇਲਾਂ ਵਾਲਿਆਂ ਦੇ ਪਾਣੀ ਨਹੀਂ ਲੱਗਿਆ ਸੀ। ਔਰ ਅੱਜ ਮੈਂ ਬੜੇ ਮਾਣ ਨਾਲ ਇਹ ਗੱਲ ਕਹਿ ਸਕਦਾ ਸਰ ਕਿ ਤੁਹਾਡੀ ਸਰਕਾਰ ਦੇ ਹੁੰਦੇ ਅੱਜ ਸਾਡਾ ਕੋਈ ਇੱਕ ਕਿੱਲਾ ਵੀ ਬਰਾਨੀ ਨਹੀਂ ਰਿਹਾ, ਹਰ ਖੇਤ ਦੇ ਵਿੱਚ ਪਾਣੀ ਪਹੁੰਚਿਆ। ਤੇ ਜਿਹੜੀ ਕੋਈ ਕਸਰ ਰਹਿ ਗਈ ਸਰ, ਉਹ ਵੀ ਮੈਂ ਤੁਹਾਡਾ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਦਾ ਕਿ ਜਿਹੜੀ ਤੁਸੀਂ ਮਾਲਵਾ ਨਹਿਰ ਦਾ ਆਗਾਜ਼ ਕੀਤਾ, ਉਹ ਜਿਹੜਾ ਆਸੇ-ਪਾਸੇ ਵਾਲਾ ਕੋਈ ਸਾਡਾ ਰਕਬਾ ਰਹਿ ਗਿਆ, ਉਹ ਵੀ ਮੇਰੀ ਤੁਹਾਨੂੰ ਹੱਥ ਬੰਨ੍ਹ ਕੇ ਸਰ ਬੇਨਤੀ ਆ ਕਿ ਪ੍ਰੈਸ਼ਰ ਪੰਪ ਲਾ ਕੇ ਸਰ ਉਹਨਾਂ ਨੂੰ ਵੀ ਪੂਰਾ ਕਰ ਦਿਓ, ਕਿਉਂਕਿ ਅੱਜ ਤੱਕ ਇਹ ਬੀੜਾ ਕਿਸੇ ਨੇ ਚੱਕਿਆ ਨਹੀਂ। ਇਹ ਸਿਹਰਾ ਮਾਨ ਸਰਕਾਰ ਨੂੰ ਜਾਂਦਾ। ਇਹ ਕੰਮ ਤੁਸੀਂ ਕਰ ਸਕਦੇ ਹੋ, ਇੱਕ ਜ਼ਿਮੀਂਦਾਰ ਦਾ ਪੁੱਤ ਕਰ ਸਕਦਾ, ਜਿਨ੍ਹਾਂ ਨੇ ਨੱਕੇ ਮੋੜੇ ਆ, ਜਿਵੇਂ ਪਹਿਲਾਂ ਆਪਣਾ ਬੋਲਦੇ ਤੁਸੀਂ ਦੱਸਿਆ। ਸੋ ਮੈਂ ਬਹੁਤੀਆਂ ਗੱਲਾਂ ਨਾ ਕਰਦਾ ਹੋਇਆ, ਕਿਉਂਕਿ ਇਸ ਪਾਣੀ ਦੇ ਮੁੱਦੇ ਤੇ ਸਾਰਿਆਂ ਨੇ ਬੜੇ ਇੱਕ ਇੱਕ ਗੱਲ ਵਿਸਤਾਰ ਸਹਿਤ ਦੱਸੀ ਆ। ਪਰ ਇੱਕ ਗੱਲ ਮੈਂ ਜ਼ਰੂਰ ਸਪੀਕਰ ਸਾਹਿਬ ਨੂੰ ਪੁੱਛੂੰਗਾ, ਇੱਧਰ ਸਾਡੇ ਭਰਾ ਵਿਪਕਸ਼ ਵਾਲੇ ਬੈਠੇ ਆ, ਸਾਡੀ ਤਾਂ ਹਜੇ ਸੈਂਟਰ ਚ ਵਾਰੀ ਨਹੀਂ ਆਈ।
ਕਦੇ ਬੀਜੇਪੀ ਵਾਲੇ ਆ ਜਾਂਦੇ ਆ, ਕਦੇ ਕਾਂਗਰਸ ਵਾਲੇ ਆ ਜਾਂਦੇ ਆ। ਜਿਹੜਾ ਉਸ ਕੁਰਸੀ ਤੇ ਸਰ ਬਹਿ ਜਾਂਦਾ, ਉਹ ਪਤਾ ਨਹੀਂ ਕਿਹੜੀ ਗਿੱਦੜ ਸਿੰਗੀ ਸੁੰਘ ਕੇ ਜਾਂਦਾ, ਆਪਣੇ ਨਾਲ ਹੀ ਖਹਿਣ ਲੱਗ ਜਾਂਦਾ ਜਾ ਕੇ। ਪਤਾ ਨਹੀਂ ਆਪਣੀ ਕੀ ਦੁਸ਼ਮਣੀ ਆ ਦਿੱਲੀ ਦੀ ਗੱਦੀ ਨਾਲ। ਕਦੇ ਪੰਜਾਬ ਨੂੰ ਅੱਜ ਤੱਕ ਉਸ ਦਿੱਲੀ ਦੇ ਘਰੋਂ ਇਨਸਾਫ ਨਹੀਂ ਮਿਲਿਆ। 55-56 ਸਾਲ ਦੇ ਕਰੀਬ ਮੈਨੂੰ ਦੇਖਦੇ ਨੂੰ ਹੋ ਗਏ। ਆਪਾਂ ਤਾਂ ਉਹਨਾਂ ਨਾਲ ਲੜੀ ਜਾਂਦੇ ਆ, ਲੜੀ ਜਾਂਦੇ ਆ, ਉਹਦੇ ਲੜੀ ਜਾਂਦੇ ਆ, ਧੱਕਾ ਕਰਤਾ, ਧੱਕਾ ਕਰਤਾ। ਮੈਂ ਇੱਕ ਇਹ ਬੇਨਤੀ ਕਰਦਾ, ਸਾਰੇ ਜਣੇ ਰਲ ਕੇ ਕੋਈ ਹਵਣੀ ਕਰਾ ਲਈਏ, ਜੇ ਸਿੱਧੇ ਹੋ ਜਾਣ ਉਹ, ਸ਼ਾਇਦ ਕੋਈ ਆਪਣੀ ਗੱਲ ਬਣ ਜੇ। ਊਂ ਤਾਂ ਕੁਝ ਦਿੰਦੇ ਨਹੀਂ ਆਪਾਂ ਨੂੰ ਜੀ ਉਹ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ, ਔਰ ਸਭ ਤੋਂ ਵੱਡਾ ਧੰਨਵਾਦ ਆਪਣੇ ਵਿਪਕਸ਼ ਦਾ ਕਿ ਜਿਨ੍ਹਾਂ ਨੇ ਸਾਡੇ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ ਦੀ ਸੋਚ ਦੇ ਨਾਲ ਆਪਦੀ ਸੋਚ ਮਿਲਾ ਕੇ ਉਹਨਾਂ ਦਾ ਸਹਿਯੋਗ ਦਿੱਤਾ ਔਰ ਉਹ ਤਕੜੇ ਹੋ ਕੇ ਆਪਣੀ ਲੜਾਈ ਲੜ ਸਕਣ। ਸੋ ਤੁਹਾਡਾ ਵੀ ਸਾਰਿਆਂ ਦਾ ਧੰਨਵਾਦ, ਸਪੀਕਰ ਸਾਹਿਬ ਦਾ ਵੀ ਆਪਦੇ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਮੈਨੂੰ ਪਹਿਲੀ ਵਾਰ ਦੇ ਐਮਐਲਏ ਨੂੰ ਇੰਨਾ ਸਮਾਂ ਦੇ ਕੇ ਨਵਾਜਿਆ ਜੀ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਮੈਨੂੰ ਤੁਸੀਂ ਅੱਜ ਦੇ ਇਸ ਬੜੇ ਇੰਪੋਰਟੈਂਟ ਮੁੱਦੇ ਤੇ ਬੋਲਣ ਦਾ ਮੌਕਾ ਦਿੱਤਾ। ਬੀਬੀ ਜੀ ਦੀਆਂ ਗੱਲਾਂ ਸੁਣ ਕੇ ਉਹੀ ਕਹਾਣੀ ਮੇਰੀ ਆਪਦੀ ਅੱਜ। ਮੈਂ ਪਿੱਛੇ ਬੈਠਾ ਮਾਨ ਸਾਹਿਬ ਨਾਲ ਗੱਲ ਕਰ ਰਿਹਾ ਸੀ ਕਿ ਮਾਨ ਸਾਹਿਬ, ਜੋ ਤੁਸੀਂ ਇਹ ਲੜਾਈ ਲੜ ਰਹੇ ਹੋ ਪਾਣੀਆਂ ਦੀ, ਪੰਜਾਬ ਵਾਸਤੇ ਲੜ ਰਹੇ ਹੋ। ਹੋ ਸਕਦਾ ਤੁਹਾਡਾ ਇਹਦੇ 'ਚ ਕੋਈ ਆਪਦਾ ਇੰਟਰਸਟ ਨਾ ਹੋਵੇ। ਸਾਡੀ ਲੜਾਈ ਆ, ਸਾਡੇ ਵਾਸਤੇ ਲੜਾਈ ਆ। ਔਰ ਮੈਂ ਸਾਖਸ਼ਾਤ ਤੁਹਾਡੇ ਸਾਹਮਣੇ ਇੱਕ ਗਵਾਹ ਖੜਾ ਜੀ ਇਸ ਚੀਜ਼ ਦਾ। ਜਿਵੇਂ ਮੈਥੋਂ ਪਹਿਲਾਂ ਬੋਲਦੇ ਬੀਬੀ ਜੀ ਨੇ ਦੱਸਿਆ, ਮੈਂ ਮਾਨ ਸਾਹਿਬ ਨੂੰ ਵੀ ਦੱਸਿਆ, ਮੈਂ ਕੱਲਾ ਜਾ ਕੇ ਧੰਨਵਾਦ ਕਰਕੇ ਆਇਆ ਕਿ 40 ਸਾਲਾਂ ਬਾਅਦ ਮੇਰੇ ਆਪਦੇ ਮੋਗੇ ਦੇ ਵਿੱਚ ਪਾਣੀ ਹੁਣ ਪਿਆ ਸਰ। ਔਰ ਮੈਂ ਧੰਨਵਾਦੀ ਹਾਂ ਮਾਨ ਸਾਹਿਬ ਦਾ ਆਪਦੇ ਦਿਲ ਦੀਆਂ ਗਹਿਰਾਈਆਂ ਚੋਂ, ਮੈਂ ਧੰਨਵਾਦੀ ਹਾਂ ਗੋਇਲ ਸਾਹਿਬ ਦਾ, ਔਰ ਮੈਂ ਧੰਨਵਾਦੀ ਹਾਂ ਖੁੱਡੀਆਂ ਸਾਹਿਬ ਦਾ। ਖੁੱਡੀਆਂ ਸਾਹਿਬ ਨੇ ਤਾਂ ਆਸ ਮੁਕਾਤੀ ਸੀ ਜੀ।
ਨਹੀਂ ਸਰ, ਆਸ ਮੁਕਾਤੀ ਸੀ। ਇਹ ਤਾਂ ਉਸ ਸੂਏ ਦੇ ਵਿੱਚੋਂ ਪਾਣੀ ਲਾਉਣੋਂ ਹਟ ਗਏ ਸੀ। ਤੇ ਐਤਕੀਂ ਜਦੋਂ ਪਾਣੀ ਆਇਆ, ਹੁਣ ਇਹਨਾਂ ਨੂੰ ਸਮਝ ਨਹੀਂ ਆ ਰਹੀ ਸੀ ਵੀ ਇਹਦਾ ਕਰੀਏ ਕੀ ਯਾਰ, ਇੰਨਾ ਆ ਗਿਆ। ਇਹ ਸਭ ਇਹਨਾਂ ਦੀ ਦੇਣ ਆ ਜੀ। ਸੋ ਇਹ ਲੜਾਈ ਮਾਨ ਸਾਹਿਬ ਤੁਹਾਡੀ ਆਪਦੀ ਨਹੀਂ ਜੀ, ਇਹ ਸਾਡੀ ਸਾਰਿਆਂ ਦੀ ਲੜਾਈ ਆ, ਪੂਰੇ ਪੰਜਾਬ ਦੀ ਲੜਾਈ ਆ ਜੀ। ਤੁਸੀਂ ਉਹਨਾਂ ਵਾਸਤੇ ਲੜ ਰਹੇ ਹੋ। ਤੁਸੀਂ ਅੱਗੇ ਲੱਗੋ, ਤਕੜੇ ਹੋ ਕੇ ਸਾਡੀ ਲੜਾਈ ਲੜੋ, ਅਸੀਂ ਤੁਹਾਡੀ ਪਿੱਠ ਤੇ ਖੜਾਂਗੇ ਜੀ। ਕੋਈ ਵੀ ਤੁਹਾਡੇ ਤੇ ਆਫਤ ਆਈ, ਅਸੀਂ ਅੱਗੇ ਹੋ ਕੇ ਝੇਲਾਂਗੇ ਜੀ। ਤੇ ਮਾਨ ਸਾਹਿਬ, ਜੋ ਮੇਰੇ ਹਲਕੇ ਚੋਂ ਤੁਹਾਡੀ ਬਦੌਲਤ ਉੱਥੇ ਆਪਾਂ ਨੂੰ ਬਹੁਮਤ ਮਿਲੀ ਆ, ਮਾਨ ਸਾਹਿਬ, ਸਾਡਾ ਇਲਾਕਾ ਬਿਲਕੁਲ ਟੇਲਾਂ ਤੇ ਆ। ਉੱਥੋਂ ਦੇ ਖਾਲ ਬਿਲਕੁਲ ਟੁੱਟ ਚੁੱਕੇ ਸੀ, ਉੱਥੋਂ ਦੀਆਂ ਕੱਸੀਆਂ ਬਿਲਕੁਲ ਖਤਮ ਹੋ ਚੁੱਕੀਆਂ ਸੀ। ਔਰ ਮੈਥੋਂ ਪਹਿਲਾਂ ਬੀਬੀ ਜੀ ਨੇ ਬੋਲਦੇ ਕਿਹਾ, ਰੋਜ਼ ਇਹ ਤੁਸੀਂ ਵੀਡੀਓਜ਼ ਦੇਖਦੇ ਹੋਵੋਗੇ ਕਿ ਅੱਜ ਖਾਲ ਟੁੱਟ ਗਏ, ਅੱਜ ਕੱਸੀਆਂ ਟੁੱਟ ਗਈਆਂ, ਅੱਜ ਆਹ ਹੋ ਗਿਆ, ਅੱਜ ਆਹ ਹੋ ਗਿਆ। ਕਦੇ ਸਰ ਟੇਲਾਂ ਵਾਲਿਆਂ ਦੇ ਪਾਣੀ ਨਹੀਂ ਲੱਗਿਆ ਸੀ। ਔਰ ਅੱਜ ਮੈਂ ਬੜੇ ਮਾਣ ਨਾਲ ਇਹ ਗੱਲ ਕਹਿ ਸਕਦਾ ਸਰ ਕਿ ਤੁਹਾਡੀ ਸਰਕਾਰ ਦੇ ਹੁੰਦੇ ਅੱਜ ਸਾਡਾ ਕੋਈ ਇੱਕ ਕਿੱਲਾ ਵੀ ਬਰਾਨੀ ਨਹੀਂ ਰਿਹਾ, ਹਰ ਖੇਤ ਦੇ ਵਿੱਚ ਪਾਣੀ ਪਹੁੰਚਿਆ। ਤੇ ਜਿਹੜੀ ਕੋਈ ਕਸਰ ਰਹਿ ਗਈ ਸਰ, ਉਹ ਵੀ ਮੈਂ ਤੁਹਾਡਾ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਦਾ ਕਿ ਜਿਹੜੀ ਤੁਸੀਂ ਮਾਲਵਾ ਨਹਿਰ ਦਾ ਆਗਾਜ਼ ਕੀਤਾ, ਉਹ ਜਿਹੜਾ ਆਸੇ-ਪਾਸੇ ਵਾਲਾ ਕੋਈ ਸਾਡਾ ਰਕਬਾ ਰਹਿ ਗਿਆ, ਉਹ ਵੀ ਮੇਰੀ ਤੁਹਾਨੂੰ ਹੱਥ ਬੰਨ੍ਹ ਕੇ ਸਰ ਬੇਨਤੀ ਆ ਕਿ ਪ੍ਰੈਸ਼ਰ ਪੰਪ ਲਾ ਕੇ ਸਰ ਉਹਨਾਂ ਨੂੰ ਵੀ ਪੂਰਾ ਕਰ ਦਿਓ, ਕਿਉਂਕਿ ਅੱਜ ਤੱਕ ਇਹ ਬੀੜਾ ਕਿਸੇ ਨੇ ਚੱਕਿਆ ਨਹੀਂ। ਇਹ ਸਿਹਰਾ ਮਾਨ ਸਰਕਾਰ ਨੂੰ ਜਾਂਦਾ। ਇਹ ਕੰਮ ਤੁਸੀਂ ਕਰ ਸਕਦੇ ਹੋ, ਇੱਕ ਜ਼ਿਮੀਂਦਾਰ ਦਾ ਪੁੱਤ ਕਰ ਸਕਦਾ, ਜਿਨ੍ਹਾਂ ਨੇ ਨੱਕੇ ਮੋੜੇ ਆ, ਜਿਵੇਂ ਪਹਿਲਾਂ ਆਪਣਾ ਬੋਲਦੇ ਤੁਸੀਂ ਦੱਸਿਆ। ਸੋ ਮੈਂ ਬਹੁਤੀਆਂ ਗੱਲਾਂ ਨਾ ਕਰਦਾ ਹੋਇਆ, ਕਿਉਂਕਿ ਇਸ ਪਾਣੀ ਦੇ ਮੁੱਦੇ ਤੇ ਸਾਰਿਆਂ ਨੇ ਬੜੇ ਇੱਕ ਇੱਕ ਗੱਲ ਵਿਸਤਾਰ ਸਹਿਤ ਦੱਸੀ ਆ। ਪਰ ਇੱਕ ਗੱਲ ਮੈਂ ਜ਼ਰੂਰ ਸਪੀਕਰ ਸਾਹਿਬ ਨੂੰ ਪੁੱਛੂੰਗਾ, ਇੱਧਰ ਸਾਡੇ ਭਰਾ ਵਿਪਕਸ਼ ਵਾਲੇ ਬੈਠੇ ਆ, ਸਾਡੀ ਤਾਂ ਹਜੇ ਸੈਂਟਰ 'ਚ ਵਾਰੀ ਨਹੀਂ ਆਈ। ਕਦੇ ਬੀਜੇਪੀ ਵਾਲੇ ਆ ਜਾਂਦੇ ਆ, ਕਦੇ ਕਾਂਗਰਸ ਵਾਲੇ ਆ ਜਾਂਦੇ ਆ। ਜਿਹੜਾ ਉਸ ਕੁਰਸੀ ਤੇ ਸਰ ਬਹਿ ਜਾਂਦਾ, ਉਹ ਪਤਾ ਨਹੀਂ ਕਿਹੜੀ ਗਿੱਦੜ ਸਿੰਗੀ ਸੁੰਘ ਕੇ ਜਾਂਦਾ, ਆਪਣੇ ਨਾਲ ਹੀ ਖਹਿਣ ਲੱਗ ਜਾਂਦਾ ਜਾ ਕੇ। ਪਤਾ ਨਹੀਂ ਆਪਣੀ ਕੀ ਦੁਸ਼ਮਣੀ ਆ ਦਿੱਲੀ ਦੀ ਗੱਦੀ ਨਾਲ। ਕਦੇ ਪੰਜਾਬ ਨੂੰ ਅੱਜ ਤੱਕ ਉਸ ਦਿੱਲੀ ਦੇ ਘਰੋਂ ਇਨਸਾਫ ਨਹੀਂ ਮਿਲਿਆ।
55-56 ਸਾਲ ਦੇ ਕਰੀਬ ਮੈਨੂੰ ਦੇਖਦੇ ਨੂੰ ਹੋ ਗਏ। ਆਪਾਂ ਤਾਂ ਉਹਨਾਂ ਨਾਲ ਲੜੀ ਜਾਂਦੇ ਆ, ਲੜੀ ਜਾਂਦੇ ਆ, ਉਹਦੇ ਲੜੀ ਜਾਂਦੇ ਆ, ਧੱਕਾ ਕਰਤਾ, ਧੱਕਾ ਕਰਤਾ। ਮੈਂ ਇੱਕ ਇਹ ਬੇਨਤੀ ਕਰਦਾ, ਸਾਰੇ ਜਣੇ ਰਲ ਕੇ ਕੋਈ ਹਵਨ ਹੀ ਕਰਾ ਲਈਏ, ਜੇ ਸਿੱਧੇ ਹੋ ਜਾਣ ਉਹ, ਸ਼ਾਇਦ ਕੋਈ ਆਪਣੀ ਗੱਲ ਬਣ ਜੇ। ਊਂ ਤਾਂ ਕੁਝ ਦਿੰਦੇ ਨਹੀਂ ਆਪਾਂ ਨੂੰ ਜੀ ਉਹ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ, ਔਰ ਸਭ ਤੋਂ ਵੱਡਾ ਧੰਨਵਾਦ ਆਪਣੇ ਵਿਪਕਸ਼ ਦਾ ਕਿ ਜਿਨ੍ਹਾਂ ਨੇ ਸਾਡੇ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ ਦੀ ਸੋਚ ਦੇ ਨਾਲ ਆਪਦੀ ਸੋਚ ਮਿਲਾ ਕੇ ਉਹਨਾਂ ਦਾ ਸਹਿਯੋਗ ਦਿੱਤਾ ਔਰ ਉਹ ਤਕੜੇ ਹੋ ਕੇ ਆਪਣੀ ਲੜਾਈ ਲੜ ਸਕਣ। ਸੋ ਤੁਹਾਡਾ ਵੀ ਸਾਰਿਆਂ ਦਾ ਧੰਨਵਾਦ, ਸਪੀਕਰ ਸਾਹਿਬ ਦਾ ਵੀ ਆਪਦੇ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਮੈਨੂੰ ਪਹਿਲੀ ਵਾਰ ਦੇ ਐਮਐਲਏ ਨੂੰ ਇੰਨਾ ਸਮਾਂ ਦੇ ਕੇ ਨਵਾਜਿਆ ਜੀ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਮੈਨੂੰ ਤੁਸੀਂ ਅੱਜ ਦੇ ਇਸ ਬੜੇ